ਜੇ। ਰੱਬ ਅੱਗੇ ਇਹੀ ਦੁਆ ਕਿ ਸਾਰੇ ਲੋਕ ਤੰਦਰੁਸਤ ਰਹਿਣ, ਆਪਦੀ ਵਧੀਆ ਜ਼ਿੰਦਗੀ, ਚੰਗੀ ਜ਼ਿੰਦਗੀ ਸਪੈਂਡ ਕਰਨ, ਜੀਵਨ ਜਿਉਣ ਦੀ ਕਲਾ ਸਿੱਖਣ। ਬਸ ਅਸੀਂ ਵੀ ਚਾਰ ਟਿਪਸ ਲਿਵਿੰਗ ਆਫ ਆਰਟਸ, ਜ਼ਿੰਦਗੀ ਜਿਉਣ ਦੀ ਕਲਾ ਬਾਰੇ ਦੱਸਦੇ ਹਾਂ। ਜਦੋਂ ਜ਼ਿੰਦਗੀ ਜਿਉਣ ਦੀ ਕਲਾ ਆ ਗਈ ਨਾ, ਸਾਰੀਆਂ ਬਿਮਾਰੀਆਂ ਹੀ ਦੂਰ ਹੋ ਜਾਂਦੀਆਂ ਨੇ। ਫਿਲਹਾਲ ਅੱਜ ਸ਼ੁੱਕਰਵਾਰ ਆ ਜੀ, ਅਸੀਂ ਵਚਨਬੱਧ ਹਾਂ, ਹਰ ਸ਼ੁੱਕਰਵਾਰ ਨੂੰ ਫਰੀ ਕੈਂਪ ਮਿਰਗੀ ਦਾ, ਮਾਇਗ੍ਰੇਨ ਦਾ ਅਤੇ ਅੱਖਾਂ ਦੀ ਦਵਾਈ ਦਾ, ਹਿਚਕੀ ਦਾ ਅਤੇ ਇੱਕ ਅੱਖ 'ਚ ਚੀਸ ਪਊਗੀ, ਨਾਲ ਪੁੜਪੁੜੀ 'ਚ ਪਊਗੀ, ਉਹ ਬਿਮਾਰੀ ਦਾ ਵੀ ਇਲਾਜ ਹੈਗਾ। ਕਾਲੀ ਖੰਘ ਬੱਚਿਆਂ ਦੀ, ਉਹ ਵੀ ਹੈਗਾ। ਸੋ ਆਪਾਂ ਫੋਕਸ ਕਰਦੇ ਹਾਂ ਜੀ, ਅੱਜ ਮੇਨ ਫੋਕਸ ਹੁੰਦਾ ਆਪਣਾ ਜਿਹੜੇ ਲੋਕ ਦੁਖੀ ਨੇ ਮਿਰਗੀ ਦੀ ਬਿਮਾਰੀ ਤੋਂ। ਮਿਰਗੀ ਇੱਕ ਮਾੜੀ ਬਿਮਾਰੀ ਆ, ਜਾਨਲੇਵਾ ਤਾਂ ਨਹੀਂ ਹੈਗੀ, ਬਟ ਮਾੜੀ ਬਿਮਾਰੀ ਆ। ਇਹਦਾ ਖੌਫ, ਇਹਦਾ ਡਰ ਬਹੁਤ ਵੱਡਾ ਹੁੰਦਾ, ਇਹਦਾ ਡਰ ਹੀ ਬੰਦੇ ਨੂੰ ਲੈ ਕੇ ਬਹਿ ਜਾਂਦਾ ਕਈ ਵਾਰ ਮੈਂ ਦੇਖਿਆ। ਔਰ ਮਿਰਗੀ ਹੋਣ ਦੇ ਰੀਜਨ ਮੈਂ ਹਰ ਵਾਰ ਲਾਈਵ 'ਤੇ ਦੱਸੇ ਨੇ ਜੀ ਤੁਹਾਨੂੰ ਵੀ ਆਹ ਚੀਜ਼ਾਂ ਕਰਕੇ ਮਿਰਗੀ ਹੁੰਦੀ ਆ। ਤੁਸੀਂ ਮੇਰੇ ਪੁਰਾਣੇ ਲਾਈਵ ਕੱਢ ਕੇ ਦੇਖ ਲਿਓ। ਪਰਹੇਜ਼ ਵੀ ਹਰ ਵੀਰਵਾਰ, ਸੌਰੀ, ਹਰ ਸ਼ੁੱਕਰਵਾਰ ਮੈਂ ਦੱਸਦਾ ਮਿਰਗੀ ਦੇ ਕੀ ਪਰਹੇਜ਼ ਹੋਣੇ ਚਾਹੀਦੇ ਨੇ। ਸੋ ਮਿਰਗੀ ਦੇ ਵਿੱਚ ਸਭ ਤੋਂ ਵੱਡੀ ਚੀਜ਼ ਇਹ ਹੈ ਜੀ, ਦਵਾਈ ਨਾਲੋਂ ਪਰਹੇਜ਼ ਵੱਡੇ ਨੇ। ਜੇ ਤਾਂ ਕੋਈ ਤੁਹਾਨੂੰ ਸਹੀ ਪਰਹੇਜ਼ ਦੱਸ ਤੇ ਫਿਰ ਤਾਂ ਬੰਦਾ ਠੀਕ ਹੋ ਜੂ, ਜੇ ਪਰਹੇਜ਼ ਨਹੀਂ ਦੱਸੇ ਤਾਂ ਮਿਰਗੀ ਦਾ ਜਿਹੜਾ ਕੰਮ ਆ ਨਾ, ਉਹ ਉਲਝ ਜਾਂਦਾ, ਹੋਰ ਕੁਛ ਨਹੀਂ ਹੈਗਾ ਇਹਦੇ 'ਚ। ਦੂਸਰੀ ਆਪਣੀ ਆਪਾਂ ਵਚਨਬੱਧ ਹਾਂ ਪੂਰੀ ਸ੍ਰਿਸ਼ਟੀ ਨੂੰ, ਪੂਰੀ ਕੁਦਰਤ ਨੂੰ, ਪੂਰੀ ਨੇਚਰ ਨੂੰ ਵਧੀਆ ਬਣਾਉਣ ਵਾਸਤੇ। ਆਪਣਾ ਜਿਹੜਾ ਸਮਾਜ ਆ, ਸੁਸਾਇਟੀ ਆ, ਪ੍ਰਿਥਵੀ ਆ, ਇਹ ਕੂੜੇ ਤੋਂ ਮੁਕਤ ਹੋਵੇ, ਕੂੜੇ ਤੋਂ ਮੁਕਤ ਹੋਵੇ, ਗੰਦਗੀ ਮੁਕਤ ਹੋਵੇ। ਆਪਣੇ ਬਹੁਤ ਪੰਜਾਬ ਦੇ ਬੁੱਧੀਜੀਵੀ ਆ ਜੀ, ਜਿਨ੍ਹਾਂ ਨੂੰ ਮੈਂ ਮਹਾ ਮਹਾ ਵਿਦਵਾਨ ਕਹੂੰਗਾ, ਜਿਹੜੇ 300 ਫੁੱਟ, 400 ਫੁੱਟ ਡੂੰਘੇ ਬੋਰ 'ਚ ਪਾਣੀ ਪਾਉਂਦੇ ਨੇ। ਉਹ ਮਹਾ ਵਿਦਵਾਨਾਂ ਨੇ, ਉਹ ਮਹਾਂਪੁਰਸ਼ਾਂ ਨੇ ਪਾਣੀ ਦਾ TDS 300 ਤੋਂ ਵਧਾ ਕੇ 700 ਕਰਤਾ ਜੀ। ਉਹਨਾਂ ਦਾ ਤੁਸੀਂ ਕੀ ਕਹੋਗੇ ਮੈਨੂੰ ਪਤਾ ਨਹੀਂ, ਬਹੁਤੇ ਐਡੇ ਮੂਰਖ ਲੋਕ ਆ, ਕਹਿਣਗੇ ਗੰਦਾ ਪਾਣੀ ਧਰਤੀ 'ਚ ਪਾ ਦਿਓ। ਓਏ ਕੰਜਰੋ, ਓਏ ਮੂਰਖੋ, ਧਰਤੀ ਤਾਂ ਪਾ ਦੋਗੇ, ਪੀਣਾ ਪਾਣੀ ਕਿੱਥੋਂ ਤੁਸੀਂ ਕੱਢ ਕੇ ਧਰਤੀ 'ਚੋਂ? ਮੈਂ TDS check ਕਰ ਰਿਹਾ ਜੀ, ਪਿਛਲੇ ਸਾਲ 300 ਸੀਗਾ, ਉਹ ਜਦੋਂ ਬਾਰਿਸ਼ਾਂ ਆਈਆਂ ਉਦੋਂ ਬਾਅਦ ਸਾਰਾ ਸਿਆਲ ਵੀ ਕੱਢ ਕੇ ਹੁਣ ਦੇਖਿਆ 700 ਹੋ ਗਿਆ। ਇੱਕ ਸਾਲ 'ਚ ਜੇ ਤੁਸੀਂ 300-400 TDS ਚੱਕੋਗੇ ਹਿੰਮਤ ਮਾਰ ਕੇ, ਗੰਦਾ ਪਾਣੀ ਧਰਤੀ 'ਚ ਪਾ ਕੇ, ਪਿੰਡ ਦਾ ਪਾਣੀ, ਮੀਂਹਾਂ ਦਾ ਪਾਣੀ ਬੋਰ 'ਚ ਪਾ ਕੇ, ਤਾਂ ਆਉਂਦੇ 2 ਸਾਲਾਂ 'ਚ ਮੇਰੀ ਗਰੰਟੀ ਆ, ਜੇ ਤੁਹਾਡੀਆਂ ਫਸਲਾਂ, ਜ਼ਮੀਨ ਜੇ ਬੰਜਰ ਨਾ ਹੋਈ, ਫਸਲਾਂ ਉਗਾ ਕੇ ਦਿਖਾ ਦਿਓ ਤੁਸੀਂ, ਪਾਣੀ ਪੀ ਕੇ ਦਿਖਾ ਦਿਓ। ਉਹ ਪਾਣੀ ਪੀ ਕੇ ਪਸ਼ੂ ਵੀ ਮਰਨਗੇ ਸਿੱਧਾ, ਬੰਦੇ ਵੀ ਮਰਨਗੇ ਔਰ ਫਸਲਾਂ ਵੀ ਤੌੜ ਹੋ ਜਾਣਗੀਆਂ।
ਫਸਲ ਨਹੀਂ ਰਹਿਣੀ ਉੱਥੇ, ਉੱਗਣੀ ਹੀ ਨਹੀਂ ਕੋਈ। ਅਕਲ ਨੂੰ ਹੱਥ ਮਾਰੋ, ਧਰਤੀ 'ਚ ਪਾਣੀ ਸਿੱਧਾ ਨਾ ਸਿੱਟੋ। ਜੇ ਕੁਛ ਕਰਨਾ ਹੀ ਆ, ਚੌਲ ਨਾ ਬੀਜੋ। ਬਹੁਤੇ ਲੋਕ ਇਹ ਕਹਿੰਦੇ ਆ ਵੀ ਧਰਤੀ ਦਾ ਬਾਹਲਾ ਪਾਣੀ ਚੌਲ ਪੀਂਦੇ ਆ। ਨਹੀਂ, 5-7 ਹੋਰ ਵੀ ਇੰਡਸਟਰੀਆਂ ਨੇ, ਉਹ ਪੀਂਦੇ ਨੇ। ਇਕੱਲੇ ਚੌਲਾਂ ਦੀ ਜਾਂ ਖੇਤੀ ਨੂੰ ਬਦਨਾਮ ਨਾ ਕਰੋ। ਚੌਲਾਂ ਦਾ ਮਤਲਬ ਸਾਡਾ ਇਹ ਆ ਕਹਿਣ ਦਾ, ਨਾ ਲਾਓ। ਜੇ ਚੌਲ ਨਾ ਹੋਣਗੇ, ਉਹ ਧਰਤੀ ਡਾਇਰੈਕਟ ਹੀ ਪਾਣੀ ਪੀ ਜੂਗੀ। ਜੇ ਫਿਰ ਵੀ ਤੁਸੀਂ ਮੀਂਹ ਦਾ ਪਾਣੀ ਡਰੇਨ ਕਰਨਾ ਚਾਹੁੰਦੇ ਹੋ, ਧਰਤੀ 'ਚ ਪਾਉਣਾ ਚਾਹੁੰਦੇ ਹੋ ਰੀਚਾਰਜ, ਸਿਰਫ ਔਰ ਸਿਰਫ 15 ਫੁੱਟ ਡੂੰਘਾ ਖੂਹ ਪੱਟ ਕੇ, ਪੂਰਾ ਚੌੜਾ ਖੂਹ ਪੱਟ ਕੇ, 10-12 ਫੁੱਟ ਚੌੜਾ ਖੂਹ ਪੱਟ ਕੇ 15 ਫੁੱਟ ਡੂੰਘਾ, ਉਹਦੇ 'ਚ ਪਹਿਲਾਂ ਸਿੱਟੋ ਲਿਆ ਕੇ ਕੋਲਾ ਫੁੱਟ ਫੁੱਟ ਤੱਕ, 2-2 ਫੁੱਟ ਤੱਕ। ਫਿਰ ਉਹ 'ਚ ਸਿੱਟੋ ਲਿਆ ਕੇ ਜੀਰਾ 2-2 ਫੁੱਟ ਉੱਚਾ। ਫਿਰ ਉਹਦੇ 'ਚ ਪਾਓ ਟਿੱਬਿਆਂ ਦਾ ਰੇਤਾ 2-2 ਫੁੱਟ ਉੱਚਾ, ਠੀਕ ਹੈ ਜੀ। ਫਿਰ ਉਹਦੇ 'ਚ ਸਿੱਟੋ ਬਜਰੀ ਲਿਆ ਕੇ, ਫਿਰ ਕੁਦਰਤੀ ਫਿਲਟਰ ਮਾੜਾ ਮੋਟਾ ਬਣ ਜੂ, ਉਹ ਵੀ ਤੁਸੀਂ 25 ਫੁੱਟ 'ਤੇ ਪਾਉਂਗੇ। ਚਲੋ ਮਾੜਾ ਮੋਟਾ ਉਤਲਾ ਸਰਫੇਸ ਆ ਜਿਹੜਾ, ਉਹ ਰੀਚਾਰਜ ਰਹਿ ਜੂਗਾ, ਉਹ ਤੁਹਾਡੀਆਂ ਫਸਲਾਂ ਦੇ ਕੰਮ ਆਉਂਦਾ ਰਹਿ ਜੂਗਾ। ਪਰ ਸਮਾਜ ਨੂੰ ਸੇਧ ਦੇਣ ਦਾ ਹੱਕ ਆ। ਆਹ ਜਿਹੜੇ ਮੂਰਖ ਲੋਕ, ਮਹਾਮੂਰਖ ਕਹੂੰਗਾ ਮੈਂ, ਜਿਹੜੇ ਧਰਤੀ 'ਚ ਸਿੱਧਾ ਹੀ ਪਾਣੀ ਪਾਈ ਜਾਂਦੇ ਆ। ਪਿਛਲੇ ਸਾਲ ਮੈਂ ਅੱਖੀਂ ਦੇਖੇ ਨੇ 350 ਫੁੱਟ 'ਤੇ, ਜਿਨ੍ਹਾਂ ਦੇ ਪੁਰਾਣੇ ਬੋਰ ਖਰਾਬ ਹੋਏ ਨੇ ਨਾ, ਉਹਨਾਂ 'ਚ ਪਾਉਂਦੇ ਆ। ਅੱਜ 350 ਫੁੱਟ ਦਾ ਸਾਡੇ ਏਰੀਏ ਦਾ ਪਾਣੀ ਦਾ ਮਿਆਰ ਬਹੁਤ ਗੰਦਾ ਹੋ ਚੁੱਕਿਆ, 700 TDS, ਜਿਹਨੂੰ ਪੀ ਕੇ ਪਸ਼ੂ ਵੀ ਮਰਨਗੇ ਔਰ ਹੌਲੀ ਹੌਲੀ ਫਸਲਾਂ 'ਤੇ ਵੀ ਅਸਰ ਪਊਗਾ। ਰਹੀ ਦੂਜੀ ਗੱਲ, ਜਿੰਨਾ ਖਾਣ ਪੀਣ ਬਜ਼ਾਰੂ ਖਾਂਦੇ ਹੋ ਤੁਸੀਂ, ਉਹ ਸਾਰਾ ਤੁਹਾਡੀ ਜਾਨਲੇਵਾ ਬਣ ਜੂ। ਕੋਈ ਫਿਲਟਰ ਦਾ ਪਾਣੀ ਨਹੀਂ ਤੁਹਾਡੇ ਲਈ ਵਰਤਣ ਲੱਗਿਆ, ਕੋਈ ਨਹੀਂ ਵਰਤਦਾ। ਇਹ ਆਪਣਾ ਪੰਜਾਬ ਦੇ ਪੇਂਡੂ ਲੋਕ ਆਪਦੀ ਕਬਰ ਪੱਟਣ ਲੱਗੇ ਹੋਏ ਨੇ, ਜ਼ਿਆਦਾਤਰ ਪੇਂਡੂ ਲੋਕ ਇਹ ਕੰਮ ਕਰਦੇ ਆ ਜੀ। ਸੋ ਉਹਨਾਂ ਵਿਦਵਾਨਾਂ ਨੂੰ ਇੱਕ ਨਿਮਾਣੇ ਜਿਹੇ ਬੰਦੇ ਦੀ ਬੇਨਤੀ ਆ ਵੀ ਆਹ ਮੂਰਖਤਾ ਭਰਿਆ ਕਦਮ ਤੁਸੀਂ ਰੋਕ ਦਿਓ। ਅਸੀਂ ਸਮਾਜ ਦੀ ਭਲਾਈ ਲਈ ਸੋਚਦੇ ਹਾਂ, ਸਮਾਜ ਦੇ ਬਾਰੇ ਸੋਚਦੇ ਹਾਂ, ਉਹਦੇ ਕਰਨ ਬਾਰੇ ਸੋਚਦੇ ਹਾਂ। ਸੋ ਚੰਗੀ ਸੋਚ ਬਣਾਓ। ਮਾੜਾ ਤਾਂ ਜਦੋਂ ਮਰਜ਼ੀ ਕਰ ਲਓ, ਚੰਗਾ ਹੋਣ ਨੂੰ ਟਾਈਮ ਲੱਗ ਜਾਂਦੇ ਆ। ਔਰ ਦੂਜੀ ਗੱਲ ਦੱਸਦਾ, ਧਰਤੀ ਦੇ ਹੇਠਲਾ ਪਾਣੀ ਜੇ ਤੁਸੀਂ ਇੱਕ ਵਾਰੀ ਗੰਦਾ ਕਰਤਾ, ਪੂਰੇ 1400 ਸਾਲ ਲੱਗਣਗੇ ਇਹਨੂੰ ਸਾਫ਼ ਹੋਣ ਨੂੰ। 1400 ਸਾਲਾਂ ਤੱਕ ਇੱਥੇ ਕੁਛ ਨਹੀਂ ਲੱਭਣਾ। ਜਿਨ੍ਹਾਂ ਨੇ ਮਹਿਲ ਮਨਾਰੇ ਪਾਏ ਨੇ ਬਰਬਾਦ ਕਰਕੇ ਕੁਦਰਤ ਨੂੰ, ਉਹਨਾਂ ਦੀ ਨਾ ਇੱਟ ਦਾ ਮਤਲਬ ਗੇਰੂ ਵੀ ਨਹੀਂ ਲੱਭਣਾ। 1450 ਸਾਲ ਬਹੁਤ ਲੰਬਾ ਟਾਈਮ ਹੁੰਦਾ। ਇਹ ਸਾਰਾ ਸਾਇੰਸ ਦੇ ਬੇਸ 'ਤੇ ਕਹਿ ਰਿਹਾ ਜੀ। ਰੱਬ ਬਹੁਤ ਵੱਡਾ ਸਾਇੰਟਿਸਟ ਆ, ਉਹਨੇ ਸਾਰਾ ਕੁਝ ਸਾਇੰਸ ਦੇ ਆਧਾਰ 'ਤੇ ਹੀ ਬਣਾਇਆ ਹੋਇਆ। ਸੋ ਮਿਰਗੀ ਦੀ ਦਵਾਈ ਦੇਣ ਨੂੰ ਸ਼ੁਰੂ ਕਰਦੇ ਹਾਂ ਜੀ, ਬੁਲਾਉਂਦੇ ਹਾਂ ਪੇਸ਼ੈਂਟਾਂ ਨੂੰ। ਕੀ ਲੈਣਾ ਉਹਨੂੰ, ਜੋਤੀ ਨੂੰ ਬੁਲਾ ਲੈਂਦੇ,
ਉਹ ਪਤਾ ਲੱਗਣਾ ਚਾਹੀਦਾ ਕਾਗਜ਼ ਉਹ ਫਿਰ ਲਿਖਣਾ।
ਮੈਂ ਲਿਖਾ ਦੂੰਗਾ ਤੁਹਾਡੇ ਨਾਲ।
ਹਾਂ, ਇਹਦੀ ਲਾਈਟ ਪਿਛਲੀ ਲੱਗੀ ਪਈ ਆ ਫੋਨ ਦੀ, ਲਾਈਟ ਪਿਛਲੀ। ਜੀ ਆਪਾਂ ਬੁਲਾਉਣਾ ਸ਼ੁਰੂ ਕਰਦੇ ਹਾਂ ਜੀ ਸਾਰਿਆਂ ਨੂੰ ਜਿਨ੍ਹਾਂ ਨੂੰ ਜ਼ਰੂਰਤ ਆ ਇਹ ਬਿਮਾਰੀ ਦੀ, ਜਿਹੜੇ ਪੀੜਤ ਨੇ ਇਹ ਬਿਮਾਰੀ ਤੋਂ। ਉਹ ਮੁੱਕ ਗਈ। ਬੈਠੋ ਇੱਕ ਮਿੰਟ ਬੈਠੋ ਬਸ। ਮੇਰੇ ਜੋ ਐਨਰਜੀ ਵਧੀ ਹੋਈ ਹੈ। ਇਹ ਡੱਬਾ ਵੀ ਲੈ ਕੇ ਆਈਏ। ਜੋਤੀ ਕਿੱਧਰ ਆ ਰਾਜੇ? ਉਹ ਦਵਾਈ ਵਾਲਾ ਡੱਬਾ ਤੇ ਉਹ ਪਾਊਚ ਲੈ ਕੇ ਆ ਫੜ ਕੇ।
ਇੱਥੇ ਹੀ ਆ ਦਵਾਈ ਵਾਲਾ ਡੱਬਾ।
ਦੇ ਕਿੱਥੇ ਆ ਮੈਨੂੰ?
ਪਾਵਾਂ ਜੀ?
ਹੂੰ
ਪਾਵਾਂ?
ਪਾ ਦੇ।
60 ਨੰਬਰ ਡੱਬਾ ਦੇ।
ਠੀਕ ਆ।
ਹਾਂਜੀ ਦਿਓ ਹੁਣ ਤੁਸੀਂ ਆਪਣੀ ਪਰਚੀ ਦਿਓ।
ਕਿੰਨਾ ਬਾਪੂ ਜੀ?
ਕਾਰਡ ਪਾ ਕੇ ਉਹ ਚਿੱਟਾ ਜਿਹਾ ਡੱਬਾ, ਦੂਜਾ ਵੱਡਾ ਡੱਬਾ ਦੂਆ ਚਿੱਟਾ ਜਿਹੜਾ ਖਾਣ ਤੇ।
ਹਾਂਜੀ ਹਾਂਜੀ।
ਮੇਰੇ ਕਾਲਜ ਆ ਪੁਰਾਣਾ ਬਾਪੂ ਰੱਖਾ
ਕਿਹਨੂੰ ਸੀਗਾ?
ਇਹਨੂੰ।
ਕਿੱਦਾਂ ਰਾਜੇ ਤੂੰ ਠੀਕ ਆ?
ਹੁਣ ਤਾਂ ਬਹੁਤ बढ़िया।
20 ਨੰਬਰ ਡੱਬੇ ਪਏ ਆ, 20 ਨੰਬਰ
ਹਾਂਜੀ,
बढ़िया ਹੈਗੇ ਹੁਣ ਤਾਂ।
ਚਲੋ ਠੀਕ ਹੈ ਜੀ। ਰੱਬ ਦੀ ਆ ਫੋਨ ਵੱਜਦਾ ਤੁਹਾਡਾ।
ਬਾਪੂ ਜੀ ਦਾ।
ਹਾਂ, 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 ਹਾਂ। ਨਹੀਂ, ਉਹਦੇ ਨਾਲ ਦਾ ਕੋਈ ਫਰਕ ਨਹੀਂ ਪੈਂਦਾ, ਫਿਰ ਪਾਣੀ ਚਾਹੀਦਾ ਮਿਲ ਜੂ।
ਦਵਾਈ ਜ਼ਿਆਦਾ ਵਰਤਦੇ ਹੋ ਤੁਸੀਂ? ਜਲਦੀ ਦੂਜੇ ਮਹੀਨੇ ਲੈ ਕੇ ਗਏ ਆ, ਹਾਲੇ ਆਪਣਾ ਤੀਜਾ ਮਹੀਨਾ, 2 ਮਹੀਨੇ ਹੀ ਗਈ ਆ।
ਉਹ ਐਂ ਕਰੋ, ਇਹਨੂੰ ਨਾ ਮਾੜਾ ਜਿਹਾ ਬੰਨ ਕੇ ਰੱਖੋ।
ਚਲੋ
ਹਾਂ, ਜਿਵੇਂ ਤੈਨੂੰ ਕਹਿੰਦਾ ਲੱਗਿਆ ਪਾ ਲਓ, ਉਹ ਪਾ ਕੇ ਉੱਤੋਂ ਲੈ ਲੈ ਬੰਨ ਲਓ ਬਸ।
17
ਗੋਲੀਆਂ ਇੱਕ ਖਰਾਕ ਕਰ ਲਓ, ਬਹੁਤ ਲੋੜ ਬਾਹਲੀ ਨਹੀਂ ਸਾਨੂੰ ਦਵਾਈ, ਆਪਾਂ ਘਟਾਈ ਨਹੀਂ ਕਰਨੀ ਕੋਈ, ਇਹਨੂੰ ਬੰਨ ਦਿਓ ਬਸ। ਆਹੋ, ਉਹ ਇੱਕ ਖਰਾਕ ਕਰ ਲਓ। ਹੈਂ? ਹਾਂ
21 2, ਜਲਦੀ ਆ ਗਏ, 21 2।
ਜੀ, ਬਿਹਾਰ ਜਾਣਾ ਨਾ, ਤਾਂ ਕਰਕੇ ਜਲਦੀ ਆ।
ਅੱਛਾ, ਬਿਹਾਰ ਜਾਣਾ।
ਹਾਂਜੀ।
ਠੀਕ ਆ ਰਾਜੇ, ਠੀਕ ਠੀਕ ਆ ਰਾਜੇ।
ਤਾਂ ਕਰਕੇ ਆਏ।
ਮੈਂ ਤੈਨੂੰ ਕਿਹਾ, ਮੈਂ ਤੈਨੂੰ ਕੀ ਪੜੀ ਜਾਂਦਾ।
ਮਹੀਨੇ ਖਾਤਰ ਜਾਣਾ ਉੱਥੇ ਬਿਹਾਰ ਨੂੰ।
ਇੱਕ
ਕਿੰਨਾ ਟਾਈਮ ਲਾਉਣਾ?
ਮਹੀਨੇ।
ਇੱਕ ਮਹੀਨੇ?
ਇਹ ਹੈ ਨਾ, ਇੱਕ ਦੋ ਗੋਲੀਆਂ ਦੀ, ਇੱਕ ਲਾਲ ਗੋਲੀਆਂ ਦੋ ਸੀ, ਇੱਕ ਤੇ ਚਿੱਟੀ ਗੋਲੀਆਂ ਇਹ ਇੱਕ
ਕਈਆਂ 'ਚ ਜ਼ਿਆਦਾ ਪਾ ਦੇ, ਕਈਆਂ 'ਚ ਇੱਕ ਇੱਕ ਚਮਚਾ ਪਾ ਦੇ, ਕਈਆਂ 'ਚ ਘੱਟ ਪਾ ਦੇ।
ਲਾਲ। ਮੈਂ ਤੈਨੂੰ ਹੁਣ 15 20 ਗੋਲੀ
ਬਸ ਇੰਨੀ ਕੁ ਰੱਖ ਚੰਗਾ, ਲੋੜ ਪਈ ਤਾਂ ਮੈਂ ਜ਼ਿਆਦਾ ਆਪੇ ਕਰ ਦੂੰਗਾ।
25 ਗ੍ਰਾਮ ਨਹੀਂ, 20 ਗ੍ਰਾਮ ਹੈ। ਬਸ ਆਏਂ ਚੱਲ, ਦੋ ਕੁਛ ਨਹੀਂ ਹੁੰਦਾ, ਕਰ ਫੇਰ ਤਾਂ ਕਰ, ਇਹਨੂੰ ਬੰਨ ਦੇ ਮਾੜਾ ਜਿਹਾ, ਫੇਰ ਦੱਸ।
28 ਮਾਰਚ।
2 ਦਿਨ ਨੂੰ ਫੇਰ ਦੱਸ, ਇਹਨੂੰ ਬੰਨ ਕੇ ਰੱਖ ਮਾੜਾ ਜਿਹਾ।
ਆ ਲਓ ਜੀ,
ਇਹ ਕਿੰਨੇ ਦਿਨ ਕੀ ਦਵਾਈ ਹੈ?
ਇਹ ਜਾਊ ਤੁਹਾਡੀ 4 ਮਹੀਨੇ। ਹੁਣ ਬਿਲਕੁਲ ਨਹੀਂ ਦੌਰਾ ਪੈਂਦਾ ਨਾ?
ਠੀਕ। ਨਹੀਂ ਨਹੀਂ, ਹੁਣ ਬਿਲਕੁਲ ਨਹੀਂ ਦੌਰਾ ਪੈਂਦਾ।
ਪਰਹੇਜ਼ ਰੱਖਣੇ ਆ ਚੰਗਾ।
ਠੀਕ ਆ, ਪਰਹੇਜ਼ ਤਾਂ ਸਾਰੇ ਕੁਛ ਰੱਖੀ ਜਾਂਦੀ ਹਾਂ।
ਬਸ ਪਰਹੇਜ਼ ਹੀ ਵੱਡਾ ਇਹਦੇ 'ਚ, ਸਭ ਤੋਂ ਵੱਡਾ ਪਰਹੇਜ਼ ਆ।
ਠੀਕ ਆ।
ਚਲੋ ਠੀਕ ਹੋ ਜਾਊ ਗੁੜੀਆ, ਕੋਈ ਗੱਲ ਨੀ। ਠੀਕ ਹੈ ਜੀ।
ਉਹ ਮੇਰੀ ਬੁਆ ਦਵਾਈ ਲੈ ਗਈ ਸੀ, 10 ਦਿਹਾੜੀ ਹੋ ਗਈ ਉਹਨੂੰ।
ਉਹ ਅੰਦਰ ਪੇਸ਼ੈਂਟ ਹੈਗਾ, ਉਸ ਤੋਂ ਬਾਅਦ ਚੋਂ ਕੋਈ ਨਾ ਫਿਰ ਲੈ ਲੈਣਗੇ।
ਇਹ ਬੁਲਾਉਂਦੀ ਆ ਤੁਹਾਨੂੰ, ਪਹਿਲਾਂ ਇੱਧਰ ਦੇ ਲਾਂ ਮੈਂ, ਉਹ ਬੁਲਾਊਗੀ।
ਆ ਜਾਓ ਜੀ ਅੱਗੇ ਜਿਹਨੇ ਨਾ ਆ ਜਾਓ। ਇੱਧਰ ਦੀ ਵੀ ਆ ਜਾਓ ਜੀ, ਇੱਥੇ ਹੀ ਆ ਜਾਓ।
ਡਾਕਟਰ ਨੂੰ ਮਿਲਣਾ ਸੀ।
ਹੈ?
ਡਾਕਟਰ ਨੂੰ ਮਿਲਣਾ ਸੀ।
ਕਿਸ ਚੀਜ਼ ਦੀ ਦਵਾਈ ਲੈਣੀ?
ਗੁਪਤਾ ਮਾੜਾ ਜਿਹਾ।
ਬਸ ਬਹਿ ਜਾਓ, ਪਿੱਛੇ ਬਹਿ ਜਾਓ, ਬੁਲਾਉਂਦੇ ਹਾਂ। ਇਸੇ ਮਿਰਗੀ ਵਾਲੇ ਪੇਸ਼ੈਂਟ ਆ ਬਸ।
ਉਹ ਉਸੇ ਸਾਹਮਣੇ ਪੇਸ਼ੈਂਟ ਬੈਠੇ ਆ, ਤੁਸੀਂ ਲੈ ਲਓ ਜੀ ਦਵਾਈ, ਉਹ ਸਾਹਮਣੇ ਨੇ ਲੈਣੀ ਹੈ।
ਤੁਸੀਂ ਆ ਜਾਓ ਜੀ।
ਆ ਲੈ, ਇੱਕ ਮਿੰਟ, ਆਹ ਗੋਲੀਆਂ ਦੋ ਦੋ ਸਵੇਰੇ, ਦੋ ਸ਼ਾਮ ਨੂੰ। ਆ ਇਹਦੇ ਨਾਲ ਲੈ ਲਈ, ਇੱਕ ਸਵੇਰੇ ਇੱਕ ਸ਼ਾਮ ਨੂੰ। ਆਹ ਰਾਤ ਨੂੰ ਇੱਕ ਵਜੇ। ਭਾਵੇਂ ਨਾਲ ਲੈ ਲੈ, ਇਕੱਠੀਆਂ ਲੈ ਲੈ ਚਾਰੇ, ਭਾਵੇਂ ਅੱਡ ਲੈ ਲੈ। ਇਹ ਅੱਡ ਪਾ ਦੇਣਾ। ਇਹ ਤਾਂ 20 ਨੇ, ਇਹ ਵੀ 20 20 ਨੇ। ਆਹ 10 ਨੇ ਚੱਲ, ਇਹ 10 ਦਿਨਾਂ ਨੂੰ ਰਾਤ ਕੋ ਆਹ ਲੈਣੀਆਂ ਤਿੰਨ ਗੋਲੀਆਂ, ਇਹ ਦੋ ਭਾਵੇਂ
ਹਾਂਜੀ।
ਹਾਂਜੀ।
ਦੋ।
ਹਾਂ, ਫਰਕ ਆ ਜੀ ਕੁਛ ਅੱਗੇ ਨਾਲੋਂ ਪਿਆ?
ਹਾਂਜੀ।
ਆਟਾ ਤੇ ਫਰਕ ਪਰ ਫਿਰ ਵੀ
ਕਿੰਨਾ ਕੁ ਫਰਕ ਆ ਜੀ?
ਕਾਫੀ ਫਰਕ ਆਉਂਦਾ। ਪਰਸੋਂ ਬਸ ਬੀਪੀ ਲੋ ਹੋ ਗਿਆ ਸੀ ਇਹਦਾ, ਪਤਾ ਨਹੀਂ ਇਹਨੇ ਕੋਈ ਟੈਨਸ਼ਨ ਲੈ ਲਈ, ਕਾਫੀ ਬੀਪੀ ਲੋ ਹੋ ਗਿਆ ਸੀਗਾ।
ਮੇਰਾ ਕੱਲ ਵੀ ਗੱਲਾਂ ਪਤਾ ਹੀ ਲੱਗਿਆ।
ਇੱਕ ਤਾਂ ਰਾਜੇ ਫੋਨ ਘੱਟ ਚਲਾਉਣਾ, ਠੀਕ ਆ?
ਹੋ ਕੇ ਫੇਰ ਨਹੀਂ ਪਤਾ ਲੱਗਣਾ।
ਤੇ ਟੈਨਸ਼ਨ ਨਾ ਲਓ, ਜਿਹੜਾ ਜ਼ਿੰਦਗੀ 'ਚ ਜੋ ਹੋਣਾ ਉਹ ਤਾਂ ਹੋ ਹੀ ਜਾਣਾ। ਟੈਨਸ਼ਨ ਲਏ ਤੇ ਕੁਛ ਨਹੀਂ ਬਦਲਣ ਲੱਗਿਆ। ਕਿਸੇ ਗੱਲ ਦੀ ਟੈਨਸ਼ਨ ਨਾ ਲਓ। ਸਟੱਡੀ ਕਰਦੇ ਹੋ?
ਨਹੀਂ, ਸਟੱਡੀ ਤਾਂ ਨਹੀਂ ਕਰਦੀ।
ਅੱਛਾ, ਹੁਣ ਘਰ ਫਰੀ ਹੋ?
ਹਾਂਜੀ।
ਹਾਂਜੀ, ਫਰੀ ਆ। ਪਹਿਲਾਂ ਸਗੋਂ ਜੋਬ ਕਰਦੀ ਸੀ, ਸਟੱਡੀ ਤਾਂ ਕੰਪਲੀਟ ਹੋ ਗਈ ਆ।
ਅੱਛਾ, ਕਾਹਦੀ ਜੋਬ ਕਰਦੇ ਸੀ?
ਹਾਂਜੀ।
ਰੀਅਲ ਐਸਟੇਟ 'ਚ ਸੇਲਸ ਮੈਨੇਜਰ।
ਅੱਛਾ, ਰੀਅਲ ਐਸਟੇਟ 'ਚ ਕਰਦੇ। ਸਟੱਡੀ ਕੀ ਕੀਤੀ ਹੈ?
ਸਟੱਡੀ ਗ੍ਰੈਜੂਏਸ਼ਨ ਕੀਤੀ ਹੋਈ ਆ।
ਅੱਛਾ,
ਮੈਨੇਜਰਸ ਦੀ ਜੋਬ ਕੀਤੀਆਂ ਹੋਈਆਂ ਦੋ ਤਿੰਨ ਜਗ੍ਹਾ ਤੇ।
ਠੀਕ ਹੈ, ਠੀਕ ਹੈ।
ਹੁਣ ਸਗੋਂ
ਬਾਹਰ ਰਹਿ ਕੇ ਸਗੋਂ ਦਿਲ ਲੱਗਾ ਰਹਿੰਦਾ।
ਬਾਹਰ ਤਾਂ ਇਹ ਤਾਂ ਹੈਗਾ ਜੀ, ਤੁਸੀਂ ਬਾਹਰ ਜਾਓਗੇ ਨਾ ਤਾਂ ਫਰਕ ਤਾਂ ਪੈਂਦਾ।
ਹਾਂ,
ਇੱਕ ਬੰਦੇ ਨੇ ਘਰੇ ਰਹਿਣਾ, ਬਾਹਰ ਜਾਣਾ।
ਘਰੇ ਰਹਿ ਕੇ ਥੋੜਾ ਜਿਹਾ ਹੋ ਗਿਆ।
ਹਾਂ, ਨੀਂਦ ਕਿੱਦਾਂ ਆਉਂਦੀ ਆ?
ਨੀਂਦ ਨਹੀਂ ਆਉਂਦੀ ਮੈਨੂੰ ਜ਼ਿਆਦਾ।
ਨੀਂਦ ਬਿਲਕੁਲ ਨਹੀਂ ਆਉਂਦੀ?
ਨਹੀਂ, ਆ ਜਾਂਦੀ ਹੈ ਬਟ ਬਹੁਤ ਲੇਟ, ਵੀ ਪਾਸੇ ਪਲਟ ਪਲਟ ਕੇ ਆਉਂਦੀ ਹੈ ਮਸਾਂ ਹੀ।
ਕੋਈ ਨੀਂਦ ਦੀ ਦਵਾਈ ਸ਼ੁਰੂ ਕਰ ਲਓ ਨਾਲ।
ਨਹੀਂ, ਮੈਂ ਕੋਈ ਦਵਾਈ ਲੈਣਾ ਨਹੀਂ ਚਾਹੁੰਦੀ।
ਅੱਛਾ, ਲੈਣਾ ਨਹੀਂ ਚਾਹੁੰਦੇ।
ਵੈਸੇ ਹੁਣ ਵੀ ਕਹੀ ਜਾਂਦੀ ਥੋੜਾ ਜਲਦੀ ਉੱਠ ਜੇ ਤਾਂ ਹੁਣ ਨੀਂਦ ਆਈ ਜਾਂਦੀ ਕਹੀ ਜਾਂਦੀ ਸੀਗੀ।
ਹੁਣ ਦਿਨੇ ਫਿਰ ਨੀਂਦ ਆਉਣ ਲੱਗ ਜਾਂਦੀ ਹੈ।
ਹਾਂਜੀ, ਵੈਸੇ ਵੀ ਮੌਸਮ ਚੇਂਜ ਹੋ ਗਿਆ।
ਹਾਂ, ਕਿੱਥੋਂ ਆਉਂਦੇ, ਕਿੱਥੋਂ ਤੁਸੀਂ?
ਥੋੜਾ ਜਿਹਾ ਠਹਿਰ ਕੇ ਆ ਜਾਓ, ਥੋੜਾ
ਲੁਧਿਆਣੇ।
ਲੁਧਿਆਣੇ।
ਜਿਹਾ ਘੱਟ ਜਿਹਾ ਭਰ ਜਾਣਗੇ।
ਪਰਹੇਜ ਕੰਟੀਨਿਊ ਨੇ ਸਾਰੇ?
ਅੱਧਾ ਘੰਟਾ ਠਹਿਰ, ਅੱਧੇ ਘੰਟੇ ਤੱਕ ਆ ਜਾਓ।
ਕਿੰਨਾ ਟਾਈਮ ਹੋ ਗਿਆ ਦਵਾਈ ਸੁੰਘਦਿਆਂ ਨੂੰ ਤੁਹਾਨੂੰ?
ਹੋ ਹੀ ਗਏ, ਆਪਾਂ ਨਵੰਬਰ ਚ, ਸਪਟੰਬਰ ਚ ਕਦੋਂ ਸਟਾਰਟ ਕੀਤੀ ਸੀ?
ਹਾਂ, ਸੈਪਟੰਬਰ ਆ, ਸੈਪਟੰਬਰ।
ਸਪਟੰਬਰ ਚ ਸਟਾਰਟ।
ਸਤੰਬਰ ਦੇ ਐਂਡ 'ਚ, ਹਾਂਜੀ।
ਹੂੰ।
ਅਕਤੂਬਰ ਤੋਂ ਸਟਾਰਟ ਕੀਤੀ ਪਹਿਲੀ।
ਤੇ ਅੰਗਰੇਜ਼ੀ ਦਵਾਈਆਂ?
ਅੰਗਰੇਜ਼ੀ ਆ ਦੇਖੋ ਹੈ, ਆਪਾਂ ਮਤਲਬ ਇੱਕ 600 ਸੀ ਤੇ ਇੱਕ 450, ਆਪਾਂ ਘਟਾਈ ਹੋਈ ਆ ਥੋੜੀ ਜੀ। ਆਪਾਂ 450 450 ਕਰਤੀ ਸੀਗੀ।
ਥੋੜ੍ਹੀ ਜਿਹੀ ਆਪ ਦੇ ਢੰਗ ਨਾਲ ਹੋਰ ਘਟਾ ਲਓ।
ਠੀਕ ਆ ਜੀ।
ਆਪਣਾ ਨਾ ਜਦੋਂ ਇਹ ਸਾਰੀਆਂ ਦਵਾਈਆਂ ਛੁੱਟ ਗਈਆਂ, ਫਿਰ 4 ਕੁ ਮਹੀਨੇ ਸੰਘਾ ਕੇ ਫਿਰ ਇਹ ਪ੍ਰੋਪਰਲੀ ਠੀਕ ਹੋ ਜੂ, ਦੁਬਾਰਾ ਇਹਨੂੰ ਉਹ ਨਹੀਂ ਬਣਾਉਣਾ।
ਹਾਂਜੀ। ਅੱਛਾ।
ਉਹ ਕਾੜਾ ਪਿਆਉਂਦੇ ਹੋ ਨਾ ਇਹਨੂੰ?
ਹਾਂਜੀ, ਕਾੜਾ ਪਿਆਉਂਦੇ ਹਾਂ।
ਹਾਂਜੀ।
ਉਦੋਂ ਬਾਅਦ ਉਹ ਸਾਲ ਕੁ ਪਿਆ ਕੇ ਨਾ ਇਹਦੀ MRI ਕਰਾ ਲਿਓ। MRI 'ਚ ਆਇਆ ਸੀ ਨਾ ਥੋੜ੍ਹਾ ਜਿਹਾ ਕਲਾਊਡ, ਉਹ ਕਲੀਅਰ ਹੋ ਜਾਊਗਾ, ਇੰਨੇ ਟਾਈਮ ਦੇ ਵਿੱਚ ਵਿੱਚ ਹੋ ਜਾਊਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ।
ਤੇ ਉਹ ਹੁਣ ਜਿਵੇਂ ਅੱਜ ਕੱਲ ਸੁੱਕੇ ਪੌਦੇ ਥੋੜੇ ਜਿਹੇ ਮਿਲਦੇ ਆ।
ਉਹ ਬੰਨ੍ਹ ਕੇ ਰੱਖ ਲਓ, ਪਟਾ ਕੇ ਨਾ ਇਕੱਠੇ ਕਰਕੇ। ਅਸੀਂ ਵੀ ਪਟਾ ਕੇ ਤਕਰੀਬਨ ਤਕਰੀਬਨ ਕਾਫੀ ਪਟਾ ਕੇ ਰੱਖ ਲਏ, ਕਿਉਂਕਿ
ਹਾਂਜੀ। ਜੇ ਆਪਾਂ ਬੰਦ ਰੱਖਦੇ ਹਾਂ ਤੇ ਉਹ ਖ਼ਰਾਬ ਹੋ ਜਾਂਦੇ, ਜੇ ਖੁੱਲੇ ਰੱਖਦੇ ਉਹ ਸੁੱਕ ਜਾਂਦੇ। ਸੁੱਕੇ ਹੋਣ ਦਾ ਪਾਣੀ ਬਣਾ ਲਈਏ, ਕੁਛ ਨੀ ਹੁੰਦਾ ਗਾ।
ਨਾ ਨਾ, ਕੋਈ ਫਰਕ ਨਹੀਂ, ਸੁੱਕਿਆਂ ਦਾ ਬਣਾਓ ਸਮਾਂ ਤੇ।
ਅੱਛਾ ਜੀ।
ਹਾਂ,
ਵੀ ਜਿਵੇਂ ਹੁਣ ਆਪਾਂ ਓਪਨ ਰੱਖੀਏ ਤਾਂ ਉਹ।
ਉਹਦਾ ਨਾ ਜਿਹੜਾ ਸੁੱਕਾ ਬੀਜ ਆ, ਐਡੇ ਕੰਮ ਦਾ ਵੀ ਬੰਦੇ ਨੇ ਜਿਹਨੇ ਡਾਈਟ ਕਰਨੀ ਆ, ਪਤਲਾ ਨਹੀਂ ਹੁੰਦਾ, ਉਹ ਸਵੇਰੇ ਇੱਕ ਚਮਚ ਖਾ ਲਵੇ, ਬੰਦਾ ਜਿੱਡਾ ਮਰਜ਼ੀ ਸਲਿਮ ਰਹੇ।
ਹਾਂਜੀ ਹਾਂਜੀ। ਹਾਂਜੀ।
ਉਹਦਾ ਬੜੀ ਗੁਣਕਾਰੀ ਬੂਟੀ ਹੈ ਜੀ।
ਮੈਂ ਤਾਂ ਪਹਿਲਾਂ ਹੀ ਸਲਿਮ ਆ।
ਹੈ ਜੀ।
ਮੈਂ ਤਾਂ ਪਹਿਲਾਂ ਹੀ ਸਲਿਮ ਆ।
ਹਾਂ, ਤੁਸੀਂ ਤਾਂ ਪਹਿਲਾਂ ਹੀ ਹੋ। ਚਲੋ ਤੁਹਾਡੇ ਆਪਾਂ ਬ੍ਰੇਨ ਵਾਸਤੇ ਵੀ ਜਿਹੜਾ ਮਾੜਾ ਜਿਹਾ ਕਲਾਊਟ ਆ ਉਹ ਕਲੀਅਰ ਹੋ ਜੇ, ਆਪਾਂ ਇਹ ਚਾਹੁੰਦੇ ਆ।
ਹਾਂਜੀ ਹਾਂ। ਇਹਨੂੰ ਹੁਣ ਮੈਂ ਜੋਬ ਤੇ ਤਾਂ ਨਹੀਂ ਭੇਜਦੀ ਗੀ ਵੀ ਮੈਨੂੰ ਫਿਰ ਦਵਾਈ ਆਪਾਂ ਥੋੜੀ ਜਿਹੀ ਘਟਾਈ, ਮੈਨੂੰ ਡਰ ਲੱਗਦਾ ਹੋਰ ਕੋਈ।
ਉਹ ਨਹੀਂ ਭੇਜਿਓ ਨਾ ਹਾਲੇ। ਹਾਂ, ਬੰਦ ਜਦੋਂ ਆਪਾਂ ਇੱਧਰੋਂ ਨਾ ਦਵਾਈ ਬੰਦ ਕਰੀ ਨੂੰ ਅੰਗਰੇਜ਼ੀ, ਇੱਕ ਮਹੀਨਾ ਹੋ ਗਿਆ, ਫਿਰ ਤੁਸੀਂ ਜਿੱਥੇ ਮਰਜ਼ੀ ਜੋਬ ਤੇ ਭੇਜ ਦਿਓ।
ਹਾਂਜੀ ਹਾਂਜੀ। ਠੀਕ ਆ ਜੀ।
ਹਾਲੇ ਫਿਲਹਾਲ ਉਹਨਾਂ ਚਿਰ ਕੋਈ ਸੱਟ ਦਾ ਹੁੰਦਾ, ਕੁਛ ਹੋਰ ਹੁੰਦਾ, ਉਹ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ।
ਹਾਂਜੀ ਹਾਂ, ਥੋੜਾ ਜਿਹਾ ਡਰ ਲੱਗਦਾ ਹਾਂਜੀ।
ਗੁੜੀਆ ਠੀਕ ਹੋ ਜਾਊਗੀ, ਕੋਈ ਇੱਦਾਂ ਦੀ ਗੱਲ ਨਹੀਂ। ਪਰਹੇਜ਼ ਚੱਲਦੇ, ਦਵਾਈਆਂ ਬੰਦ ਕਰੋ ਜੀ ਇਹਦੀਆਂ ਹੌਲੀ ਹੌਲੀ ਕਰਕੇ।
ਬਸ ਇਹ ਠੀਕ ਹੋ ਜੇ, ਮੈਨੂੰ ਇਹਦੀ ਹੀ ਟੈਨਸ਼ਨ ਰਹਿੰਦੀ ਆ। ਅੱਛਾ, ਇਹ ਆਪਾਂ ਹੁਣ ਘਟਾਈਏ ਹੋਰ ਥੋੜੀ।
ਹਾਂ, ਤੇ ਉਹ ਜਿਹੜੀ ਬੂਟੀ ਆ ਉਹਨੂੰ ਸੁਕਾ ਕੇ ਰੱਖ ਲਓ, ਸੁੱਕੀ ਜਾਣ ਦੋ, ਕੋਈ ਦਿੱਕਤ ਨਹੀਂ, ਓਡੀ ਉਹ ਵਧੀਆ ਬਣੂ।
ਠੀਕ ਆ ਜੀ। ਅੱਛਾ ਜੀ।
ਬਾਅਦ ਚੋਂ ਉਵੇਂ ਹੀ ਆਪਾਂ ਉਬਾਲ ਲੈਣੀ ਆ।
ਆ ਜਿਹੜੀ ਹੁਣ 450 ਹੈ, ਇਹਨੂੰ ਅੱਧੀ ਕਰਦੀ ਹੈ।
ਹਾਂਜੀ।
ਹਾਂ,
ਇਹ ਆਪਾਂ 450 450 ਦੇ ਰਹੇ ਸਵੇਰੇ ਸ਼ਾਮ, ਮਤਲਬ 900 ਹੋ ਗਈ।
ਹਾਂ।
ਸਵੇਰੇ ਤੇ ਸ਼ਾਮ, ਸ਼ਾਮ ਵਾਲੀ ਜਿਹੜੀ ਟੈਬਲੇਟ ਆ 450, ਇਹਨੂੰ ਅੱਧੀ ਕਰ ਦਿਓ ਪਹਿਲਾਂ।
ਸਵੇਰੇ ਤੇ ਸ਼ਾਮ ਇੱਕ ਇੱਕ ਗੋਲੀ। ਹਾਂਜੀ। ਹਾਂ, ਠੀਕ ਆ ਜੀ।
ਹਾਂਜੀ,
ਠੀਕ ਆ। ਮਤਲਬ ਟੋਟਲ 900 ਹੋ ਗਈ, 900 ਦੇ ਵਿੱਚੋਂ ਆਪਾਂ ਉਹ ਹਿਸਾਬ ਨਾਲ ਕੋਈ ਥੋੜੀ ਜਿਹੀ ਘੱਟ ਕਰੀਏ।
200 mg ਘਟਾ ਦਿਓ 900 ਤੋਂ, 700 mg ਮੰਨੋ।
ਹਾਂਜੀ। ਅੱਗੇ ਆਪਾਂ 150 ml ਘਟਾਈ ਸੀਗੀ।
ਹਾਂ, ਘਟਾ ਦਿਓ। ਦਵਾਈ ਛੁੱਟਣ ਤੋਂ ਬਾਅਦ ਫਿਰ ਆਹ 4-5 ਮਹੀਨਿਆਂ ਤੋਂ ਬਾਅਦ ਕਲੀਅਰ ਹੋ ਜਾਊਗਾ ਜਮਾ, ਫਿਰ ਇਹਨੂੰ ਜ਼ਿੰਦਗੀ 'ਚ ਦੁਬਾਰਾ ਮਿਰਗੀ ਨਹੀਂ ਹੁੰਦੀ।
ਹਾਂਜੀ। ਅੱਛਾ। ਮੇਰਾ ਖਿਆਲ 4-5 ਮਹੀਨੇ ਤਾਂ ਹੋ ਗਏ, 6 ਮਹੀਨੇ ਹੋ ਗਏ ਆ ਮੇਰਾ ਖਿਆਲ ਸ਼ੁਰੂ ਕੀਤੀ।
ਹੋ ਗਏ ਜੀ, ਆਹ ਦਵਾਈ ਚੱਲਦੀ ਹੈ ਨਾ ਹਾਲੇ।
ਆ ਦਵਾਈ ਘਟਾਉਣ ਤੋਂ ਬਾਅਦ ਹੋਇਆ ਵੀ ਨੀ ਗਾ ਕੁਛ।
ਹਾਂ, ਦਵਾਈ ਘਟਾ ਦਿਓ ਤੁਸੀਂ।
ਹਾਂਜੀ।
ਹਾਂਜੀ, ਲੈ ਲਓ, ਲੈ ਲਓ, ਮੈਂ ਲੈ ਲਓ, ਤੁਹਾਡੇ ਕਰਮਾਂ ਦੀ
ਆਹ ਮੈਨੂੰ ਦੋ ਹੀ ਦੇ ਦੋ ਤੁਸੀਂ। ਹਾਂਜੀ। ਕਿਉਂਕਿ ਬੇਟਾ ਬਾਹਰ ਚਲਾ ਗਿਆ, ਉਹਦੇ ਦੋਸਤ ਨਾਲ ਲਾਈਦਾ, ਉਹਨੂੰ ਵੀ ਵਿਚਾਰੇ ਨੂੰ ਸ਼ੋਪ ਤੋਂ ਫਿਰ ਥੋੜਾ ਜਿਹਾ। ਉਹ ਆਸਟ੍ਰੇਲੀਆ ਚਲਾ ਗਿਆ ਬੇਟਾ, ਅੱਗੇ ਤਾਂ ਉਹਦੇ ਨਾਲ ਆ ਜਾਈਦਾ ਸੀਗਾ।
ਸੁੱਤੇ ਜਾਂਦੇ। ਹਾਂ, ਠੀਕ ਹੈ।
ਇਹ ਤਾਂ ਮੈਨੂੰ ਵੀ ਕਹਿੰਦੇ ਜਾ।
ਅੱਛਾ,
ਹੋਰ ਕੀ, ਵੱਡੀ ਬੇਟੀ ਵੀ ਬਾਹਰ ਆ, ਬੇਟਾ ਵੀ ਚਲਾ ਗਿਆ। ਮੈਂ ਕਿਹਾ ਤੂੰ ਵੀ ਠੀਕ ਹੋ ਤੇ ਬਾਹਰ ਜਾ।
ਬਾਹਰ ਕੀ ਹੈ ਜੀ, ਮੈਂ ਛੱਡ ਕੇ ਆਇਆ। ਮੇਰਾ ਵਧੀਆ ਬਿਜ਼ਨਸ ਸੀਗਾ ਮੇਰਾ ਕੈਨੇਡਾ 'ਚ, ਟੋਰਾਂਟੋ 'ਚ ਵਧੀਆ ਬਿਜ਼ਨਸ ਛੱਡ ਕੇ ਆਇਆ ਮੈਂ।
ਵੈਸੇ ਸਹੀ ਗੱਲ। ਹਾਂਜੀ ਹਾਂਜੀ। ਅੱਛਾ।
ਕੁਛ ਨਹੀਂ ਹੈ ਇੱਥੇ, ਆਪਦੇ ਲੋਕਾਂ ਦੀ ਸੇਵਾ ਕਰਦੇ ਆ, ਆਪਦੇ ਘਰ 'ਚ, ਆਪਦੀ ਮਾਤਰ ਭੂਮੀ, ਆਪਦੇ ਲੋਕ।
ਉਹਦਾ ਵੀ ਦਿਲ ਨੀ ਲੱਗਦਾ ਪਿਆ। ਹਾਂਜੀ ਹਾਂ। ਉਹ ਵੀ ਕਹਿੰਦਾ ਮੇਰਾ ਦਿਲ ਨੀ ਲੱਗਦਾ ਪਿਆ, ਮੈਂ ਕਿਹਾ ਆ ਜਾ ਫਿਰ ਵਾਪਸ।
ਹਾਂ
ਜਿਹੜਾ ਮੇਰਾ ਮੈਨੂੰ ਕਦੀ ਵਾਰੀ ਇੱਕਦਮ ਤੋਂ ਘਬਰਾਹਟ ਛਿੜ ਪੈਂਦੀ, ਕੋਈ ਟੈਨਸ਼ਨ ਨਾਲ ਹੋ ਜਾਂਦਾ ਹੈ?
ਹਾਂ, ਟੈਨਸ਼ਨ ਨਾਲ।
ਬੀਪੀ ਲੋ ਵਗੈਰਾ, ਚੱਕਰ।
ਹਾਂ, ਬੀਪੀ ਲੋ ਵੀ, ਜਦੋਂ ਬੀਪੀ ਲੋ ਹੁੰਦਾ ਨਾ, ਚਾਕਲੇਟ ਰੱਖੋ ਕੋਲੇ,
ਚੱਕਰ ਬਹੁਤ ਆਉਂਦੇ, ਬੀਪੀ, ਉਲਟੀ ਆਉਂਦੀ। ਹਾਂਜੀ, ਚੋਕਲੇਟ।
ਹਾਂਜੀ।
ਚਾਕਲੇਟ ਖਵਾ ਦਿਓ।
ਹਾਂਜੀ, ਜਾਂ ਪਾਣੀ ਚ ਨਮਕ ਪਾ ਕੇ ਜਾਂ ORS ਵਗੈਰਾ ਪਿਆ ਦੇ।
ਹਾਂ, ਪਾਣੀ 'ਚ ਨਮਕ ਪਾ ਦਿਓ ਤੇ ਇੱਕ ਪਾ ਲਓ ਉਹਦੇ 'ਚ ਤੁਸੀਂ ਮਿੱਠਾ, ਖੰਡ ਪਾ ਲਓ, ਨਮਕ ਵੀ ਪਾ ਲਓ, ਨਿੰਬੂ ਪਾਣੀ ਬਣਾ ਕੇ ਦੇ ਦਿਆ ਕਰੋ, ਗਰਮੀਆਂ ਦੀ ਰੁੱਤ ਆ, ਠੀਕ ਆ, ਵਧੀਆ ਰਹੂਗਾ ਸਿਹਤ ਨੂੰ।
ਹਾਂਜੀ। ਅੱਛਾ ਜੀ। ਹਾਂਜੀ। ਠੀਕ ਆ ਜੀ। ਹਾਂਜੀ ਹਾਂਜੀ। ਠੀਕ ਆ ਜੀ। ਇੱਕ ਮੈਂ ਪੁੱਛਣਾ ਸੀ, ਆਪਾਂ ਪਿਛਲੀ ਵਾਰੀ ਜਦੋਂ ਆਏ ਆ ਤੇ ਆਹ ਦਵਾਈ
ਹਾਂਜੀ
ਆਈ ਸਾਈਡ ਦੀ ਲੈ ਕੇ ਗਈ ਸੀ ਮੈਂ।
ਅੱਖਾਂ ਦੀ, ਇਹ ਜ਼ਰੂਰੀ ਤਾਂ ਨਹੀਂ ਵੀ ਚਿੱਟੇ ਤੇ ਕਾਲੇ ਮੋਤੀਏ ਕਰਕੇ ਹੀ ਆ?
ਹਾਂ, ਨਹੀਂ ਵੈਸੇ ਵੀ ਨਿਗਾਹ ਵੀ ਵਧਾਉਂਦੀ ਹੈ ਜੀ, ਇਹ ਤਾਂ ਬੜੀ ਵਧੀਆ ਦਵਾਈ ਹੈ।
ਇਹਦੀ ਨਿਗਾਹ 5-5 ਨੰਬਰ ਲੱਗਾ ਹੋਇਆ।
ਨੰਬਰ ਜ਼ਿਆਦਾ ਦਿਓ ਇਹਨੂੰ, ਦਿਓ।
ਬਹੁਤ ਜ਼ਿਆਦਾ ਆ। ਇਹ ਇਹਨੂੰ ਪਾ ਦੀ, ਇਹ ਲੱਗਦੀ ਬਹੁਤ ਆ।
ਬਹੁਤ ਜ਼ਿਆਦਾ ਲੱਗਦੀ ਹੈ।
ਆ ਐਨਕ ਉਤਾਰੋ ਤਾਂ। ਮੇਰੇ ਕੋਲ ਫੋਨ ਨਹੀਂ, ਫੋਨ ਕੱਢਿਓ ਆਪਦਾ, ਲਾਈਟ ਮਾਰ ਕੇ ਦੇਖਾਂ ਮੈਂ ਅੱਖ ਦੇ ਵਿੱਚੋਂ।
5-5 ਨੰਬਰ ਆ, ਦੇਖੋ ਤੁਸੀਂ। ਤੇ ਮੈਂ ਕਿਹਾ ਕਿਤੇ ਡਾਊਟ ਕੱਢ ਲਈਏ ਆਪਾਂ, ਇਹ ਨਾ ਹੋਵੇ ਵੀ ਚਿੱਟੇ ਕਾਲੇ ਮੋਤੀਏ ਦੀ ਹੋਵੇ।
ਨਹੀਂ ਨਹੀਂ, ਨਾ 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 ਨਾ, ਮੈਂ ਵੀ ਆਲਰੇਡੀ ਪਾ ਲੈਣਾ। ਇਹ ਕਮਜ਼ੋਰੀ ਦੀ ਹੋਈ ਹੈ ਜੀ, ਲੈ ਜੂਗੀ ਇਹ।
ਠੀਕ ਆ ਜੀ।
ਉਹ ਜਿਹੜਾ ਬਲੈਕ ਵਾਲਾ ਰੈਕਟੀਨਾ ਹੁੰਦੀ ਆ ਨਾ, ਉਹਦਾ ਸਾਈਜ਼ ਜਦੋਂ ਬਦਲਣ ਲੱਗ ਜੇ, ਵਿਗੜ ਜੇ, ਉਦੋਂ ਨਿਗਾਹ ਕਮਜ਼ੋਰ ਹੋ ਜਾਂਦੀ ਹੈ।
ਹਾਂਜੀ। ਠੀਕ ਆ ਜੀ।
ਰੀਸਾਈਜ਼ ਹੋ ਜਾਂਦਾ ਜਦੋਂ ਬੰਦੇ 'ਚ ਐਨਰਜੀ ਆ ਜੇ, ਰੀਸਾਈਜ਼ ਹੋ ਜਾਂਦਾ, ਐਨਕ ਲੈ ਸਕਦੀ ਹੈ।
ਹਾਂਜੀ ਹਾਂਜੀ। ਠੀਕ ਆ ਜੀ। ਆਪ ਹਾਂਜੀ।
ਸਾਈਜ਼ ਪ੍ਰੋਪਰ ਗੋਲ ਹੋ ਜੇ, ਫੇਰ ਉਨੀ ਨਿਗਾਹ ਵੱਧ ਜਾਂਦੀ ਹੈ।
ਆਪਾਂ ਫਿਰ ਦਵਾਈ ਪਾਈ ਜਾਈਏ?
ਹਾਂ, ਪਾਈ ਜਾਵੇ, ਉਹਨੂੰ ਹਿਲਾਓ, ਹਿਲਾ ਕੇ ਪਾਓ, ਇੱਦਾਂ ਨਹੀਂ ਪਾਉਣੀਆਂ।
ਅੱਛਾ ਜੀ।
ਦੇਖੋ ਜੰਮੀ ਪਈ ਆ ਨਾ, ਇਹਨੂੰ ਹਿਲਾਓ।
ਹਾਂਜੀ ਹਾਂਜੀ।
ਇਹਦੇ 'ਚ ਹਨੀ ਵਗੈਰਾ ਪਾਇਆ ਹੋਇਆ, ਕਾਫੀ ਕੁਝ ਪਾਇਆ ਹੋਇਆ, ਸਾਡਾ ਘਰੇ ਬਣਾਈ ਹੈ।
ਆਹ ਕਹਿੰਦੀ ਸੀ ਗੁਲਾਬ ਦੇ ਫੁੱਲਾਂ ਦੀ ਸਮੈਲ ਆਉਂਦੀ ਹੈ।
ਹੈਂ ਜੀ?
ਗੁਲਾਬ ਦੇ ਫੁੱਲ ਲੱਗਦੇ ਇਹਦੇ ਵਿੱਚ।
ਹਾਂ ਹਾਂ, ਉਹ ਵੀ ਆ, ਸਾਰਾ ਕੁਝ ਹੀ ਪਾਇਆ ਹੋਇਆ ਸਾਡਾ ਘਰ ਬਣਾਈ ਹੈ, 'ਚ ਹਨੀ ਵੀ ਪਾਇਆ ਹੋਇਆ।
ਅੱਛਾ ਜੀ। ਅੱਛਾ ਜੀ।
ਹਨੀ ਅੱਖਾਂ ਨੂੰ ਨਾ ਉਹ ਨਮੀ ਬਹੁਤ ਦਿੰਦਾ, ਵਧੀਆ ਰਹਿੰਦੀ ਹੈ ਹਨੀ ਨਾਲ ਥੋੜ੍ਹੀ ਥੋੜ੍ਹੀ ਕੁਆਂਟਿਟੀ।
ਹਾਂਜੀ ਹਾਂਜੀ, ਮਤਲਬ ਕੋਈ ਡਰ ਨੀ, ਆਪਾਂ ਪਾ ਦਈਏ ਹਨਾ।
ਨਹੀਂ, ਕੋਈ ਡਰ ਨਹੀਂ ਜੀ, ਹਰਬਲ ਆ ਪਿਓਰ, ਕੋਈ ਡਰ ਨਹੀਂ ਇਹਦਾ।
ਤੇ ਮੇਰੀ ਵੀ ਢਾਈ ਢਾਈ ਨੰਬਰ ਆ ਮੈਂ ਵੀ ਪਾ ਲਾਂ?
ਤੁਸੀਂ ਵੀ ਪਾਓ ਜੀ, ਪਾ ਲਓ, ਪਾ, ਹਾਂ ਇਹੀ ਪਾ ਲਓ ਜੀ,
ਇਹੀ ਪਾ ਸਕਦੇ ਹਾਂ।
ਠੀਕ ਆ ਜੀ।
ਨਾ ਲਓ ਜੀ।
ਹੋਰ ਤਾਂ
ਹੌਸਲਾ ਰੱਖ ਰਾਜੇ, ਠੀਕ ਆ, ਤੂੰ ਠੀਕ ਹੋ ਜਾਏਂਗੀ। ਬਹੁਤ ਲੋਕ ਹੋਏ ਨੇ, ਠੀਕ ਹੋ ਜਾਏਂਗੀ, ਕੋਈ ਇੱਦਾਂ ਦੀ ਗੱਲ ਨਹੀਂ।
ਹੂੰ।
ਜ਼ਿੰਦਗੀ ਦਾ ਕਈ ਵਾਰ ਕੋਈ ਬਿਲਕੁਲ ਠੀਕ ਹੋ ਜਾਓ ਜੀ, ਕੋਹੜ ਵੱਢਿਆ ਜਾਂਦਾ, ਬਹੁਤ ਲੋਕ ਠੀਕ ਹੋ ਰਹੇ ਨੇ।
ਹਾਂ, ਸੱਚੀ ਠੀਕ ਹੋ ਜੇ ਹਨਾ, ਬੜੀ ਟੈਨਸ਼ਨ ਹੈ। ਹਾਂਜੀ, ਬਾਕੀ ਤਲੇ ਤੁਲੇ ਦਾ ਪਰਹੇਜ਼ ਹੈ ਨਾ, ਉਹੀ ਰੱਖਣਾ ਬਸ।
ਹਾਂ, ਵੱਡੀ ਪਰਹੇਜ਼ 2 ਸਾਲ ਤੱਕ ਹਟਣ ਤੋਂ ਬਾਅਦ ਵੀ ਰੱਖਣਾ ਹੈ, ਉਹ ਤੋਂ ਬਾਅਦ ਤੁਸੀਂ ਛੱਡ ਸਕਦੇ ਹੋ।
ਮਤਲਬ ਮੈਂ 2 ਸਾਲ ਵੇਲੇ ਤੜਕਾ ਨਹੀਂ ਲਗਾ ਸਕਦੀ?
ਨਾ ਨਾ ਨਾ,
ਵਿਆਹ ਤੋਂ ਬਾਅਦ ਵੀ ਨਹੀਂ ਲਾ ਸਕਦੀ?
ਉਦੋਂ ਤੱਕ ਤਾਂ ਠੀਕ ਹੋ ਜਾਓਗੇ ਤੁਸੀਂ,
ਆਪਣੇ ਘਰ ਵਾਲੇ ਨੂੰ ਕਹਾ ਤੂੰ ਤੜਕਾ ਲਾ, ਮੈਂ ਕੱਟ ਦਾਂਗੀ।
ਉਦੋਂ ਤੱਕ ਠੀਕ ਹੋ ਜਾਓਗੇ ਤੁਸੀਂ।
ਅੱਛਾ ਜੀ, thank you ਜੀ।
ਠੀਕ ਹੈ ਜੀ, ਠੀਕ ਹੈ, ਠੀਕ।
Thank you. ਆ ਇਹਦਾ ਤਾਂ ਨਹੀਂ ਕੁਝ ਹੋ ਸਕਦਾ ਨਾ?
ਕੀ ਚੀਜ਼ ਹੈ?
ਖੱਡੇ ਪੈ ਗਏ ਹੋਏ ਸੀ ਪਿੰਪਲਸ ਤੋਂ ਬਾਅਦ।
ਇਹ ਤਾਂ ਸਕਿਨ ਤੇ ਆ।
ਪਾਣੀ ਕਿੰਨਾ ਲੈਣਾ?
ਇਹਦਾ ਨਾ ਤੁਸੀਂ ਡਰਮਾ ਰੋਲ ਆਉਂਦਾ ਇੱਕ, ਜੇ ਉਹ ਕਰ ਸਕਦੇ ਹੋ ਤਾਂ ਕਰਕੇ ਦੇਖ ਲਿਓ, ਮੇ ਵੀ ਇਫੈਕਟ ਕਰੇ। 1.5, 2, 2.5 ਨੰਬਰ ਤੱਕ ਲੱਗ ਜਾਏਗਾ, ਅੱਖਾਂ ਦੇ ਥੱਲੇ ਲੱਗੂਗਾ 1 ਨੰਬਰ ਤੱਕ।
ਉਹ ਹੁੰਦਾ ਜਿਹੜਾ ਡਰਮਾ ਰੋਲ ਮਿਲਦਾ ਹੈ ਉਹ ਰੋਲਰ।
ਹਾਂ, ਉਹਦੇ 'ਚ ਨੀਡਲ ਹੁੰਦੇ ਆ ਨਾ, ਨੀਡਲ ਬਰੀਕ ਬਰੀਕ। ਉਦੋਂ ਪਹਿਲਾਂ ਸਾਫ਼ ਕਰਕੇ ਸਕਿਨ ਚੰਗੀ ਤਰ੍ਹਾਂ ਸੈਨੀਟਾਈਜ਼ਰ ਨਾਲ, ਉਦੋਂ ਬਾਅਦ ਅਰਗੀਆ ਦਾ ਲੈ ਲਿਓ, ਵਿਟਾਮਿਨ ਸੀ ਸੀ ਪਾ ਦਿਓ।
ਨਾਮ ਹੈਗਾ। ਠੀਕ ਹੈ।
ਕਈ ਵਾਰ ਉਹਦੇ ਨਾਲ ਇਹ ਮਸਲਾ ਹੱਲ ਹੋ ਜਾਂਦਾ। ਵੈਸੇ ਤਾਂ ਕੋਈ ਨਹੀਂ ਉਹਦੇ ਨਾਲ ਹੋ ਸਕਦਾ। ਕਰੋ, ਹਫ਼ਤੇ 'ਚ ਦੋ ਵਾਰੀ ਕਰ ਸਕਦੇ ਹੋ।
ਚਲੋ।
ਤੁਸੀਂ ਤਾਂ ਮੈਨੂੰ ਬਾਅਦ ਚ ਦੱਸਿਆ, ਮੈਂ ਪਹਿਲਾਂ ਹੀ ਇਹਨੂੰ ਕਹਿ ਰਹੀ ਸੀ, ਮੈਂ ਕਿਹਾ ਏਦਾਂ ਲੱਗਦਾ ਜਿਵੇਂ ਬਾਹਰੋਂ ਆਏ ਹੁੰਦੇ।
ਹਾਂਜੀ ਹਾਂਜੀ।
ਹੋ ਜਾਂਦਾ।
ਇਹਨਾਂ ਦੀ ਵੀ ਨਾ ਸਟਮਕ ਤੇ ਹਮੇਸ਼ਾ ਇਹਨਾਂ ਨੂੰ ਕਨਸਟੀਪੇਸ਼ਨ ਹੀ ਰਹਿੰਦੀ ਆ।
ਕਿਹਨਾਂ ਨੂੰ?
ਮੰਮਾ ਨੂੰ।
ਤੁਸੀਂ ਅੰਜੀਰ ਖਾਓ ਜੀ, ਸ਼ੂਗਰ ਤਾਂ ਨਹੀਂ ਹੈ?
ਵੈਸੇ ਮੈਂ ਚੂਰਨ ਲੈ ਕੇ ਗਈ ਸੀ ਤੁਹਾਡੇ ਤੋਂ।
ਨਹੀਂ ਨਹੀਂ, ਕੁਛ ਨਹੀਂ ਹੈਗਾ।
ਨਹੀਂ ਨਹੀਂ ਨਹੀਂ, ਕੁਛ ਨਹੀਂ ਹੈ।
ਤੁਸੀਂ ਮਾਰਨਿੰਗ ਅੰਜੀਰ ਖਾਓ, ਰਾਤ ਦੇ ਟਾਈਮ ਗਾਜਰ ਦਾ ਮੁਰੱਬਾ ਖਾਓ, ਆਪੇ ਹੀ ਹਟ ਜੂਗੀ।
ਅੱਛਾ ਜੀ। ਠੀਕ ਆ ਜੀ।
ਦੋ ਅੰਜੀਰ ਖਾਣੇ ਆ ਸਵੇਰੇ, ਭਿਉਣੇ ਨਹੀਂ ਹੈਗੇ।
ਅੱਛਾ ਜੀ, ਵੈਸੇ ਹੀ।
ਵੈਸੇ ਤੁਸੀਂ ਉਹਦੇ 'ਚ ਹਲਕਾ ਜਿਹਾ ਦੁੱਧ ਪਾਓ, ਠੰਡਾ ਦੁੱਧ ਪਾਓ, ਕੁੰਡਾ ਲਾਓ, ਗ੍ਰਾਈਂਡਰ ਨਹੀਂ ਲੈਣਾ, ਕੁੰਡੇ 'ਚ ਸਮਾਰ ਕੇ ਰਗੜੋ ਚੰਗੀ ਤਰ੍ਹਾਂ ਨਾਲ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਜਦੋਂ ਪੂਰੇ ਰਗੜੇ ਗਏ, ਬੀ ਵੀ ਰਗੜੇ ਗਏ, ਫਿਰ ਉਹਨਾਂ ਨੂੰ ਤੁਸੀਂ ਪੀ ਲਓ।
ਹਾਂਜੀ। ਠੀਕ ਆ ਜੀ।
ਮਿੱਠਾ ਘੱਟ ਲੱਗੇ ਹੋਰ ਪਾ ਲਓ। ਰਾਤ ਨੂੰ ਗਾਜਰ ਦਾ ਮੁਰੱਬਾ, ਘੱਟੋ ਘੱਟ ਤੁਸੀਂ ਦੋ ਗਾਜਰਾਂ ਖਾਣੀਆਂ ਨੇ ਤੇ ਕੁਦਰਤੀ ਉਹ ਤੁਹਾਡੀ ਇਹ ਠੀਕ ਹੋ ਜੂਗੀ ਨੈਚੁਰਲ।
ਠੀਕ ਆ ਜੀ। ਅੱਛਾ ਜੀ। ਹਾਂਜੀ, ਇਹ ਬੜੀ ਮੈਨੂੰ ਸੀਗੀ, ਮੈਨੂੰ ਭੁੱਲ ਗਿਆ ਸੀ।
ਹਾਂ, ਨਹੀਂ, ਠੀਕ ਹੋ ਜੂਗੀ।
ਅੱਛਾ ਜੀ, thank you ਜੀ।
Thank you.
Okay ਜੀ, ਓਕੇ, ਗੁੱਡ। ਹੋਰ ਤਾਂ ਨਹੀਂ ਜੀ ਮਿਰਗੀ ਦੀ ਦਵਾਈ ਲੈਣੀ ਕਿਸੇ ਨੇ? ਨਾ ਨਾ, 109 ਸੀਗਾ।